ਧਾਵੋਂ ਦਸ਼ਾ ਅਨੇਕ ਪ੍ਰੇਮ ਪ੍ਰਭ ਕਾਰਣੇ, ਪੰਚ ਸਤਾਵਹਿ ਦੂਤ ਕਵਨ ਵਿਦ ਮਾਰਣੇ। ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ, ਹਰ ਹਾਂ ਮਹਾ ਬਖਾਦੀ ਘਾਤ ਪੂਰਨ ਗੁਰ ਪਾਈਐ। ਪੂਰੇ ਗੁਰੂ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਦੇ ਇਸ ਪੰਥਕ ਇਕੱਠ ਵਿੱਚ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੀ ਸਮੁੱਚੀ ਪ੍ਰਬੰਧਕ ਕਮੇਟੀ, ਪ੍ਰਧਾਨ ਸਰਦਾਰ ਕੁਲਦੀਪ ਸਿੰਘ ਜੀ ਦਿਓਲ ਅਤੇ ਸਮੁੱਚੇ ਪ੍ਰਬੰਧ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਦੋਂ ਵੀ ਸਮਾਂ ਬਣਿਆ ਪੰਥ ਤੇ ਕੌਮ ਤੇ ਕੋਈ ਵੀ ਗੱਲਬਾਤ ਕਰਨ ਦਾ ਅਵਸਰ ਹੋਇਆ ਤੇ ਇਸ ਪ੍ਰਬੰਧਕ ਕਮੇਟੀ ਨੇ ਪੂਰਾ ਸਹਿਯੋਗ ਦੇ ਕੇ ਵਿੱਚ ਯੋਗਦਾਨ ਪਾਇਆ। ਮੈਂ ਬੇਨਤੀ ਕਰਦਾ ਕਿ ਮੌਜੂਦਾ ਪ੍ਰਧਾਨ ਸਾਹਿਬ ਸਰਦਾਰ ਗੁਰਨਾਮ ਸਿੰਘ ਜੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਦੇ ਸੰਗਤ ਵਿੱਚ ਸੁਸ਼ੋਭਿਤ ਹਨ। ਮੈਂ ਸੇਵਾ ਕਰ ਚੁੱਕਾ ਹਾਂ, ਸਾਬਕਾ ਹਾਂ। ਸੋ ਅੱਜ ਦੇ ਇਸ ਸਾਧ ਸੰਗਤ ਜੀ ਇਕੱਠ ਦੇ ਵਿੱਚ ਆਪਾਂ ਬੜੇ ਪਿਆਰ ਸਤਿਕਾਰ ਦੇ ਨਾਲ ਸਾਰਿਆਂ ਨੇ ਵਿਚਾਰਾਂ ਕਰਨੀਆਂ ਹਨ। ਸਮੁੱਚੀਆਂ ਪੰਥਕ ਜਥੇਬੰਦੀਆਂ, ਗੁਰਦੁਆਰਾ ਸਾਹਿਬਾਨਾਂ ਦੇ ਨੁਮਾਇੰਦੇ ਇਸ ਇਕੱਤਰਤਾ ਦੇ ਵਿੱਚ ਸ਼ਾਮਲ ਹਨ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਪੰਜਾਬ ਦੇ ਪੰਥਕ ਲੋਕ, ਪੰਥਕ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀਆਂ ਹਨ, ਉੱਥੇ ਸਮੇਂ-ਸਮੇਂ ਤੇ ਵਿਦੇਸ਼ੀ ਸਿੱਖਾਂ ਨੇ ਆਪਣਾ ਪੂਰਨ ਯੋਗਦਾਨ ਪਾਇਆ ਹੈ। ਅੱਜ ਕੁਛ ਆਪ ਜੀ ਦੇ ਨਿਮਰ ਮਤੇ ਰੱਖੇ ਜਾਣਗੇ ਮੇਰੇ ਤੋਂ ਬਾਅਦ ਦੇ ਵਿੱਚ। ਬੜੇ ਸੁਲਝੇ ਹੋਏ ਵਿਦਵਾਨ, ਬੜੇ ਸੁਲਝੇ ਹੋਏ ਸਿੰਘ, ਜਿਨ੍ਹਾਂ ਨੇ ਚਾਲੀ ਚਾਲੀ ਸਾਲ, ਪੰਜਾਹ ਪੰਜਾਹ ਸਾਲ ਹੋ ਗਏ ਕੌਮ ਦੀ ਨੁਮਾਇੰਦਗੀ ਕੀਤੀ ਆ। ਜੇਕਰ ਮੈਨੂੰ ਦੋ ਮਿੰਟ ਬੋਲਣ ਦਾ ਸਮਾਂ ਦਿੱਤਾ ਤੇ ਮੈਂ ਬੇਨਤੀ ਕਰਾਂਗਾ ਦੋ ਕੁ ਮਿੰਟ ਮਾੜੇ ਜੀ ਬਖਸ਼ੋ। ਸਾਧ ਸੰਗਤ ਜੀ, ਦੋ ਦਸੰਬਰ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਤਿਹਾਸਕ ਫੈਸਲੇ ਹੋਏ ਆ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਯੋਗ ਫੈਸਲੇ ਸੀ। ਅਸੀਂ ਸਾਰੇ ਮਹਿਸੂਸ ਤਾਂ ਕਰਦੇ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦੇ ਵਿੱਚ ਜੋ ਸਾਡੇ ਹੀ ਸਿੱਖਾਂ ਵੱਲੋਂ ਸਾਡੇ ਹੀ ਸਿੱਖਾਂ ਦੇ ਉੱਤੇ ਅੱਤਿਆਚਾਰ ਕੀਤੇ ਗਏ, ਪੰਜਾਬ ਦੀ ਉਸ ਜ਼ਮੀਨ ਤੇ ਗੁਰੂ ਸਾਹਿਬਾਨਾਂ ਦੀ ਧਰਤੀ ਦੇ ਉੱਤੇ ਅਕਾਲੀ ਰੂਪ ਦੇ ਵਿੱਚ ਨੀਲੀਆਂ ਪੱਗਾਂ ਤੇ ਉੱਪਰ ਦੀ ਕਿਰਪਾਨਾਂ ਤੇ ਗਲ ਚੋਲੇ ਤੇ ਉਹਨਾਂ ਵੱਲੋਂ ਹੀ ਆਪਣੇ ਲੋਕਾਂ ਤੇ ਘਾਣ ਕੀਤਾ ਗਿਆ। ਇਹ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਸੀ। ਪਰ ਜੇਕਰ ਇੱਕਾ ਦੁੱਕਾ ਬੰਦੇ ਬੋਲਦੇ ਵੀ ਸੀ ਜਾਂ ਪੰਜਾਬ ਦੇ ਵਿੱਚ ਵੀ ਕੋਈ ਬੋਲਿਆ ਤੇ ਉਹਨੂੰ ਦਬੋਚਿਆ ਗਿਆ। ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਰਚਨਾ ਕੀਤੇ ਹੋਏ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਸਿੰਘ ਸਾਹਿਬਾਨਾਂ ਦੇ ਫੈਸਲੇ ਸੀ, ਉਹ ਉਸ ਦਿਨ ਸੁਣਨ ਯੋਗ ਸਨ। ਉਹ ਪੁਰਾਤਨ ਸਿੱਖਾਂ ਵੱਲੋਂ ਜਿਸ ਤਰ੍ਹਾਂ ਆਪਣੇ ਰਾਜ ਸਮੇਂ ਸਾਡੇ ਰਾਜਿਆਂ ਨੂੰ, ਮਹਾਰਾਜਿਆਂ ਨੂੰ ਉੱਥੋਂ ਤਨਖਾਹਾਂ ਲਾਈਆਂ ਗਈਆਂ, ਇਸੇ ਤਰ੍ਹਾਂ ਹੀ ਉਸ ਤਖਤ ਸਾਹਿਬ ਤੋਂ ਤਨਖਾਹ ਲਾਈ ਗਈ। ਪਰ ਬਹੁਤ ਮਕਰ ਲੋਕ ਜਿਨ੍ਹਾਂ ਨੇ ਉਸ ਸਮੇਂ ਤਾਂ ਸਭ ਕੁਝ ਮੰਨਣ ਲਈ ਤਿਆਰ ਹੋ ਗਏ, ਕਿਉਂਕਿ ਉਹਨਾਂ ਦਾ ਕੇਵਲ ਤੇ ਕੇਵਲ ਪੰਜਾਬ ਦੀ ਰਾਜਨੀਤਿਕ ਫਜ਼ਾ ਦੇ ਵਿੱਚ ਹੀ ਸੁਤੰਤਰ ਹੋ ਕੇ ਵਿਚਰਨਾ ਹੈ। ਅੱਜ ਜੇਕਰ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਅਕਾਲੀ ਦਲ ਬਾਦਲ ਦਾ ਵਿਰੋਧ ਤਾਂ ਉੱਥੇ ਪੰਥਕ ਸਫਾਂ ਦੇ ਵਿੱਚ ਉਹ ਨਾ ਮਾਤਰ ਹੋ ਗਿਆ ਹੈ। ਤੁਸੀਂ ਦੇਖਦੇ ਹੋ ਕਿ ਕਿਸ ਤਰ੍ਹਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਹੁਣਾਂ ਦੀ ਜਿਹੜੀ ਆ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਸੇਵਾ ਤੋਂ ਬਰਖਾਸਤ ਕੀਤਾ ਗਿਆ। ਇਹ ਸਭ ਕੁਝ ਇੱਕ ਰਾਜਨੀਤਿਕ ਵਰਤਾਰਾ ਹੈ, ਜਿਹੜੇ ਕਿ ਲੋਕ ਇਹ ਸਮਝਦੇ ਹਨ ਕਿ ਸਾਨੂੰ ਇਸ ਸਮੇਂ ਜਾਗਣ ਦੀ ਲੋੜ ਹੈ। ਸਾਡਾ ਫਰਜ਼ ਬਣਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਸੱਚ ਦੀ ਦ੍ਰਿੜਤਾ ਦੇ ਨਾਲ ਉਹਦੇ ਉੱਤੇ ਪਹਿਰਾ ਦਈਏ। ਪਰ ਬਹੁਤ ਸਾਰੇ ਲੋਕ ਅਜੇ ਵੀ ਸੁੱਤੇ ਹੋਏ ਹਨ, ਅਜੇ ਵੀ ਦੇਖ ਰਹੇ ਹਨ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਕੋਲ ਹੋਵੇ। ਉਹਨਾਂ ਲੋਕਾਂ ਦਾ ਚਾਪਲੂਸਾਂ ਦੇ ਜਿਹੜਾ ਸ਼ਬਦ ਆਉਂਦਾ ਪੰਜਾਬੀ ਦਾ ਸੁਧਰਿਆ ਹੋਇਆ, ਉਹ ਲੋਕ ਇਹ ਨਹੀਂ ਚਾਹੁੰਦੇ ਕਿ ਪੰਥ ਦੀ ਗੱਲ ਕਿਤੇ ਸੁਤੰਤਰ ਹੋਵੇ, ਕਿਤੇ ਸਾਨੂੰ ਸਰਸੇ ਵਾਲੇ ਸਾਧ ਦੇ ਡੇਰੇ ਤੇ ਜਾਣਾ ਪੈਂਦਾ, ਕਿਤੇ ਸਾਨੂੰ ਰਾਧਾ ਸੁਆਮੀ ਸਤਸੰਗ ਬਿਆਸ ਉਹਨਾਂ ਦੇ ਮੁਖੀ ਨੂੰ ਮੋਹਰੇ ਲਿਆ ਕੇ ਸਾਨੂੰ ਆਪਣੀਆਂ ਖੁਸ਼ੀਆਂ ਗਮੀਆਂ ਦੇ ਵਿੱਚ ਰੱਖਣਾ ਪੈਂਦਾ। ਅੱਜ ਪੰਥ ਕਿੱਥੇ ਖੜਾ ਹੈ? ਕਿਉਂ ਅੱਜ ਅਸੀਂ ਪੰਥ ਤੋਂ ਮੂੰਹ ਮੋੜ ਲਿਆ? ਤੇ ਅਸੀਂ ਅੱਜ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਸਰਸੇ ਸਾਧ ਦੇ ਜਾਂ ਅਨਮਤੀਆ ਲੋਕਾਂ ਨੂੰ ਹੀ ਮੋਹਰੇ ਬਣਾ ਕੇ ਪੰਥ ਦੀ ਢਾਲ ਬਣਾਉਣਾ, ਤੇ ਤੁਸੀਂ ਉਹਨਾਂ ਦੇ ਗੁਰੂ ਘਰਾਂ ਦੇ ਵਿੱਚ ਜਾਂ ਉਹਨਾਂ ਦੀਆਂ ਪਖੰਡ ਦੀਆਂ ਦੁਕਾਨਾਂ ਦੇ ਵਿੱਚ ਤੁਸੀਂ ਉੱਥੇ ਜਾ ਕੇ ਪ੍ਰਧਾਨਗੀਆਂ ਕਰੋ, ਤੁਸੀਂ ਉੱਥੇ ਜਾ ਕੇ ਉਹਨਾਂ ਦੀਆਂ ਜੋ ਕਮੇਟੀਆਂ ਬਣਾਈਆਂ ਤੁਸੀਂ ਉਹਨਾਂ ਦੇ ਮੈਂਬਰ ਬਣੋ। ਸੋ ਅੱਜ ਸਮੈਦਿਕ ਗੁਰਦੁਆਰਾ ਸਾਹਿਬ ਤੋਂ ਸਮੁੱਚੀ ਸੰਗਤ ਦੇ ਰੂਪ ਦੇ ਵਿੱਚ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਪਿਛਲੇ ਸਮੇਂ ਦਰਮਿਆਨ ਉਹ ਇੱਥੇ ਆਏ ਸਨ, ਬਹੁਤ ਸਾਰੀ ਸੰਗਤ ਨੂੰ ਪਤਾ ਹੈ।
ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਹੁਣਾਂ ਦੇ ਜਿਹੜੇ ਸੁਪੁੱਤਰ ਆ, ਉਹ ਲੈਸਟਰ ਵਿੱਚ ਰਹਿੰਦੇ ਹਨ, ਉਹ ਆਪਣੇ ਨਿੱਜੀ ਦੌਰੇ ਤੇ ਆਏ ਸਨ, ਪਰ ਫਿਰ ਵੀ ਅਸੀਂ ਉਹਨਾਂ ਤੋਂ ਸਮਾਂ ਮੰਗ ਕੇ ਕੁਛ ਕੁ ਮੋਹਤਬਾਰ ਸਿੰਘਾਂ ਨੇ, ਗੁਰਦੁਆਰਾ ਪ੍ਰਬੰਧਕ ਸਾਹਿਬਾਨਾਂ ਨੇ, ਜਨਾਂ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ। ਉਹਨਾਂ ਨੇ ਬੜੇ ਠਰਮੇ ਤੇ ਸਹਿਜ ਦੇ ਨਾਲ ਜਵਾਬ ਦਿੱਤਾ ਕਿ ਤੁਸੀਂ ਹਮੇਸ਼ਾ ਅਰਦਾਸ ਕਰੋ, ਤੁਸੀਂ ਇਹ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕਰੋ ਕਿ ਅਸੀਂ ਉਸ ਸੇਵਾ ਦੇ ਵਿੱਚ ਇੱਕ ਯੋਗ ਅਗਵਾਈ ਕਰਕੇ ਸਿੱਖ ਕੌਮ ਦੀ ਅਗਵਾਈ ਕਰੀਏ। ਸੋ ਇਸੇ ਤਰ੍ਹਾਂ ਜੇ ਤੁਸੀਂ ਬੜੀ ਅੱਜ ਕੱਲ੍ਹ ਦੀ ਗੱਲ ਹੈ ਕਿ ਉਹਨਾਂ ਨੇ ਜਿਹੜੀ ਆ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਸੀ, ਉਸ ਤੋਂ ਬਾਅਦ ਦੇ ਵਿੱਚ ਪੰਜ ਮੈਂਬਰ ਰਹਿ ਗਏ ਨੇ। ਉਹਨਾਂ ਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਹੈ, ਉਹ ਵੀ ਆਦੇਸ਼ ਦਿੱਤੇ ਗਏ ਹਨ। ਸੋ ਇਸ ਦਾ ਮਤਲਬ ਇਹੀ ਆ ਕਿ ਅੱਜ ਆਪਾਂ ਸਾਰੇ ਸਮਝਦੇ ਸੀ ਕਿ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਨੇ, ਸਿੱਖ ਪੰਥ ਦੇ ਉੱਘੇ ਵਕੀਲ ਨੇ, ਪੜ੍ਹੇ ਲਿਖੇ ਨੇ, ਪਰ ਸਾਧ ਸੰਗਤ ਜੀ, ਜਦੋਂ ਕਿਤੇ ਗੱਲਬਾਤ ਆਉਂਦੀ ਆ, ਤੁਹਾਡੇ ਦੇ ਉੱਤੇ ਜਦੋਂ ਕੋਈ ਵਜਨ ਪੈਂਦਾ ਵਾ, ਤੇ ਤੁਸੀਂ ਉਸ ਵਜਨ ਨੂੰ ਝੱਲਦਿਆਂ ਹੋਇਆਂ ਆਪਣੇ ਅਹੁਦੇ ਦੀ ਜਿਹੜੀ ਵਰਤੋਂ ਆ ਉਹ ਕਿਸ ਤਰ੍ਹਾਂ ਕਰਦੇ ਆ। ਸੀਤ ਚਾਹੀਦਾ ਤੇ ਇਹ ਸੀ ਕਿ ਜਿਸ ਦਿਨ ਹਰਪ੍ਰੀਤ ਸਿੰਘ ਜੀ ਹੁਣਾਂ ਦੀ ਬਰਖਾਸਤਗੀ ਹੋਈ ਆ, ਉਸ ਦਿਨ ਹੀ ਇਹ ਯਤਨ ਕੀਤਾ ਜਾਂਦਾ ਕਿ ਪੰਜਾਬ ਦੇ ਸਿਆਸੀ ਜਿਹੜੇ ਹਾਲਾਤ ਆ, ਉਹਨਾਂ ਦੇ ਪੋਲੀਟੀਕਲ ਲੋਕਾਂ ਦੇ ਅਧੀਨ ਹੀ ਇਹ ਸਾਰਾ ਫੈਸਲਾ ਕੀਤਾ ਗਿਆ, ਪਰ ਨਹੀਂ, ਉਹਨਾਂ ਨੇ ਥੋੜ੍ਹੀ ਜਿਹੀ ਬਚਕਾਨਾ ਕਾਰਵਾਈ ਕੀਤੀ। ਅਸੀਂ ਫੇਰ ਵੀ ਅਰਦਾਸ ਕਰਦੇ, ਮਹਾਰਾਜ ਕਿਰਪਾ ਕਰਿਓ, ਇਹਨਾਂ ਸਿੱਖਾਂ ਦੇ ਮਿਹਰ ਭਰਿਆ ਹੱਥ ਰੱਖਿਓ। ਚਲਾਉਣਾ ਤਾਂ ਆਖਰ ਉਹਨਾਂ ਨੇ ਹੀ ਆ, ਪਰ ਫਿਰ ਵੀ ਅੱਜ ਦੇ ਇਕੱਠ ਦੇ ਵਿੱਚ ਸਾਰੇ ਸਿੰਘਾਂ ਨੂੰ ਮੈਂ ਬੇਨਤੀ ਵੀ ਕਰਦਾ ਕਿ ਵਿਸ਼ਵ ਭਰ ਦੇ ਸਿੱਖਾਂ ਦੀ ਜੋ ਸ਼ਮੂਲੀਅਤ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਏ ਗਏ ਫੈਸਲੇ ਆ, ਉਹਨਾਂ ਦੇ ਵਿੱਚ ਸਮੁੱਚੀਆਂ ਸਿੱਖ ਸੰਸਥਾਵਾਂ ਜਾਂ ਸਿੱਖਾਂ ਦਾ ਪੂਰਨ ਯੋਗ ਹੋਣਾ ਚਾ- ਯੋਗਦਾਨ ਹੋਣਾ ਚਾਹੀਦਾ, ਜਿਸ ਦੇ ਨਾਲ ਜਿਹੜੇ ਫੈਸਲੇ ਅੱਜ ਸੁਖਬੀਰ ਬਾਦਲ ਉਹਨਾਂ ਫੈਸਲਿਆਂ ਨੂੰ ਮੰਨਣ ਤੋਂ ਪੂਰਾ ਇਨਕਾਰੀ ਆ। ਤੇ ਜੇਕਰ ਅੱਜ ਇਨਕਾਰੀ ਆ ਤੇ ਜੇ ਉਹ ਨਾਲ ਦੇ ਕਹਿ ਰਹੇ ਨੇ ਕਿ ਨਹੀਂ, ਅਸੀਂ ਮੰਨਣਾ ਹੀ ਇਸ ਨੂੰ ਆ, ਤੇ ਫਿਰ ਸਾਡੇ ਹੱਥ ਵੱਸ ਕੀ ਰਹਿ ਜਾਂਦਾ ਵਾ? ਸਾਡਾ ਇਹ ਫਰਜ਼ ਬਣਦਾ ਕਿ ਸਿੱਖ ਕੌਮ ਕਿਸੇ ਇੱਕ ਬੰਦੇ ਦੇ ਅਧੀਨ ਨਹੀਂ, ਇਹ ਸਮੁੱਚੀ ਕੌਮ ਪੰਜਾਂ ਸਿੰਘਾਂ ਦੇ ਆਦੇਸ਼ ਮੰਨਦੀ ਆ, ਪੰਜਾਂ ਸਿੰਘਾਂ ਦੀ ਗੱਲ ਮੰਨਦੀ ਆ। ਪਰ ਫਿਰ ਵੀ ਪਿਛਲੇ ਲੰਬੇ ਸਮੇਂ ਤੋਂ ਜਿੱਥੇ ਇੱਕ ਪਰਿਵਾਰਕ ਗਲਬਾ ਪਿਆ ਹੋਇਆ ਵਾ ਤੇ ਸਮੇਂ-ਸਮੇਂ ਤੇ ਤੁਸੀਂ ਇਸ ਚੀਜ਼ ਦਾ ਵਿਰੋਧ ਕੀਤਾ ਵੀ ਆ, ਪਰ ਅੱਜ ਸਮਾਂ ਵਾ ਸਾਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਾਥ ਦੇਣਾ ਚਾਹੀਦਾ। ਮੇਰੇ ਤੋਂ ਬੋਲਦਿਆਂ ਕਿਸੇ ਤਰ੍ਹਾਂ ਦੀ ਗਲਤੀ ਹੋ ਗਈ ਹੋਵੇ, ਮਾਫ ਕਰਨਾ। ਇੱਕ ਜਿਹੜੀ ਮੈਂ ਗੱਲ ਰਹਿ ਗਈ ਆ, ਉਹ ਗੱਲ ਇਹ ਆ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਿਕਟਵਰਤੀ ਜਿਹੜੇ ਸਿੰਘ ਸਨ ਬਹੁਤ ਸਾਰੇ, ਉਹਨਾਂ ਦੇ ਵਿੱਚੋਂ ਵਿਰਸਾ ਸਿੰਘ ਜੀ ਬਲਟੋਹਾ ਜਾਂ ਹੋਰ ਇਸ ਤਰ੍ਹਾਂ ਦੇ ਸਿੰਘ ਸਨ ਜਿਨ੍ਹਾਂ ਦਾ ਅੱਜ ਕੱਲ੍ਹ ਕੀ ਵੀ ਸੰਤਾਂ ਦੇ ਨਾਲ ਰਹਿੰਦੇ ਸੀ। ਮਹਾਰਾਜ ਦਾ ਪਵਿੱਤਰ ਫਰਮਾਨ ਆ, ਕਹਿੰਦੇ ਮੈਂ ਲਾਗਰ ਸੰਗੇਣ ਨਿੰਮ ਬਿਰਖ ਸੇ ਚੰਦਨੇ, ਨਿਕਟ ਬਸੰਤੋ ਬੰਸੋ, ਨਾਨਕ ਅਹੰਗ ਬੁੱਧ ਨਾ ਬੋਲਤੇ। ਕਹਿੰਦੇ ਨਿੰਮ ਦਾ ਬਿਰਖ ਤਾਂ ਚੰਦਨ ਦੇ ਲਾਗੇ ਜੇ ਰਹਿੰਦਾ ਵਾ ਤੇ ਉਹ ਚੰਦਨ ਹੋ ਜਾਂਦਾ ਵਾ, ਪਰ ਜਿਹੜਾ ਬਾਂਸ ਆ ਉਹਦੀ ਧੌਣ ਸਿੱਧੀ ਨਹੀਂ ਹੁੰਦੀ, ਉਹ ਆਕੜ ਦੇ ਵਿੱਚ ਹੀ ਸਦਾ ਜਿਹੜਾ ਉਹ ਚੰਦਨ ਦੀ ਮਹਿਕ ਤੋਂ ਦੂਰ ਰਹਿੰਦਾ ਵਾ, ਉਹਦੇ ਵਿੱਚ ਆਉਂਦੀ ਨਹੀਂ। ਇਹਨਾਂ ਬੰਦਿਆਂ ਦੇ ਸੰਤਾਂ ਦੇ ਨਾਲ ਰਹਿ ਕੇ ਵੀ ਇਹਨਾਂ ਨੂੰ ਕੋਈ ਨਿਮਰਤਾ, ਇਹਨਾਂ ਨੂੰ ਕੋਈ ਸਹਿਣਸ਼ੀਲਤਾ, ਇਹਨਾਂ ਨੂੰ ਕੋਈ ਪ੍ਰੇਮ ਭਾਵਨਾ, ਸਿੱਖੀ ਦੀਆਂ ਮੁੱਢਲੀਆਂ ਕਦਰਾਂ ਕੀਮਤਾਂ ਉਹਨਾਂ ਤੋਂ ਗਿਆਤਾ ਨਹੀਂ ਹੋਏ। ਤੇ ਅੱਜ ਜਿਸ ਤਰ੍ਹਾਂ ਦੀ ਕਿਰਦਾਰ ਕੁਸ਼ੀ, ਜਿਸ ਤਰ੍ਹਾਂ ਦੇ ਇਲਜ਼ਾਮ ਇੱਕ ਆਮ ਸਿੱਖ ਵੀ ਅਸੀਂ ਇੱਕ ਦੂਸਰੇ ਤੇ ਲਾਉਣ ਤੋਂ ਗੁਰੇਜ਼ ਕਰਦੇ ਹਾਂ, ਪਰ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਅਸੀਂ ਗੁਰੂ ਸਾਹਿਬ ਦੇ ਆਖਰ ਸਿੱਖ ਹਾਂ। ਜੇਕਰ ਵਿਰੋਧਤਾ ਹੈ ਤੇ ਉਹ ਸੰਕੋਚਮਈ ਸ਼ਬਦਾਂ ਦੇ ਵਿੱਚ ਜਾਂ ਚੰਗੇ ਸ਼ਬਦਾਂ ਵਿੱਚ ਵੀ ਅਸੀਂ ਕਰ ਸਕਦੇ ਹਾਂ। ਆਓ, ਆਪਣਾ ਪੰਥ ਹੈ, ਖਾਲਸਾ ਪੰਥ ਹੈ, ਆਪਾਂ ਇਸ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।